ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Buttar Dairy farming ਤੇ। ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ ਦੂਜਾ ਸੂਆ ਤਾਜੀ ਸੂਈ ਵੈੜ। ਦਿੰਨੇ ਇਸ ਬਾਰੇ ਡਿਟੇਲ, ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ। ਸਭ ਤੋਂ ਪਹਿਲਾਂ ਬੇਨਤੀ ਹੈ ਵੀ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਿਆ ਘੰਟੀ ਦਾ ਬਟਨ ਵੀ ਦਬਾ ਦਿਓ। ਦੋਸਤੋ, ਇਹ ਵੈੜ ਦੂਜਾ ਸੂਆ ਸੂਈ ਆ, ਅੱਜ 4-5 ਦਿਨ ਹੋ ਗਏ ਸੂਈ ਨੂੰ। ਮਗਰ ਇਹਦੇ ਦੋਸਤੋ ਵੱਛਾ ਗਾ ਤੇ 4-5 ਦਿਨ ਦੀ ਸੂਈ ਥੱਲੇ ਹੁਣ ਇਸ ਟਾਈਮ 14 ਲੀਟਰ ਦੁੱਧ ਦੋਸਤੋ ਤਿਆਰ ਆ। ਤੇ ਤੁਸੀਂ ਥਣ ਲੇਵੇ ਦਾ ਅੰਦਾਜ਼ਾ ਲਾ ਸਕਦੇ ਹੋ, ਪੂਰੇ ਵਧੀਆ ਸਾਫ ਸੁਥਰੇ ਥਣ ਲੇਵੇ ਦੀ ਆ। ਮਗਰ ਇਹਦੇ ਦੋਸਤੋ ਵੱਛਾ ਗਾ। ਆ ਤੁਸੀਂ ਥਣ ਲੇਵਾ ਦੇਖ ਸਕਦੇ ਹੋ, ਪੂਰੇ ਸਾਫ ਸੁਥਰੇ ਥਣ ਲੇਵੇ ਦੀ ਆ, ਪੂਰੀ ਵਧੀਆ ਚਵਾਈ ਲੱਗੀ ਆ ਤੇ ਪੂਰੀ ਵਧੀਆ ਸੀਲ ਠੰਡੀ ਆ ਦੋਸਤੋ। ਪੂਰੇ ਵਧੀਆ ਸਾਫ ਸੁਥਰੀ ਆ ਦੋਸਤੋ ਵੈੜ, ਸੀਲ ਠੰਡੀ ਵੀ ਪੂਰੀ ਆ। ਇਹ HF cross ਚ ਪੈਂਦੀ ਆ। ਗਰਮੀ ਗਰਮੀ ਇਹਨੇ ਦੁੱਧ ਵਧੀਆ ਦੇ ਦੇਣਾਗਾ, ਗਰਮੀ ਭੋਰਾ ਨਹੀਂ ਮਨਾਉਂਦੀ ਦੋਸਤੋ। ਤੇ ਥਣਾਂ ਦਾ ਵੀ ਸਾਈਜ਼ ਪੂਰਾ ਵਧੀਆ ਗਾ। ਅੱਜ ਇਹਨੂੰ ਸੂਈ ਨੂੰ ਚੌਥਾ ਪੰਜਵਾਂ ਦਿਨ ਹੋ ਗਿਆ ਤੇ ਦੁੱਧ ਹੁਣ 14 ਲੀਟਰ ਆਪਾਂ ਦੋ ਟਾਈਮ ਤਿੰਨ ਟਾਈਮ ਚਵਾ ਕੇ ਦੇ ਸਕਦੇ ਹਾਂ। ਬਾਕੀ ਜੇ ਤਾਂ ਰੇਟ ਦੀ ਗੱਲ ਕਰੀਏ, ਰੇਟ ਇਹਦਾ ਵਾਜਬ ਹੀ ਹੋਊਗਾ, ਤੁਸੀਂ ਕਾਲ ਕਰ ਸਕਦੇ ਹੋ। ਨੰਬਰ ਆਪਣਾ ਲਗਾਤਾਰ ਸਕਰੀਨ ਤੇ ਚੱਲ ਰਿਹਾ, 97813-15230, 97813-15230। ਤੇ Location ਦੀ ਗੱਲ ਕਰੀਏ, ਪਿੰਡ ਆਪਣਾ ਹੈਗਾ ਜੀ ਆਸਾ ਬੁੱਟਰ, ਜ਼ਿਲ੍ਹਾ ਇਹਨੂੰ ਸ੍ਰੀ ਮੁਕਤਸਰ ਸਾਹਿਬ ਪੈਂਦਾ, ਤਹਿਸੀਲ ਗਿੱਦੜਬਾਹਾ। ਬਠਿੰਡੇ ਵਾਲੀ ਸਾਈਡ ਤੋਂ 35-36 ਕਿਲੋਮੀਟਰ ਪੈ ਜਾਂਦਾ ਤੇ ਮੁਕਤਸਰ ਤੋਂ 10-15 ਕਿਲੋਮੀਟਰ ਪੈ ਜਾਂਦਾ। ਬਾਕੀ ਆਪਣੇ ਕੋਲੇ ਡੇਲੀ ਨਵੀਆਂ ਨਵੀਆਂ ਗਾਵਾਂ ਆਉਂਦੀਆਂ ਰਹਿੰਦੀਆਂ, ਤੁਸੀਂ ਕਾਲ ਲਾ ਕੇ ਪੁੱਛ ਸਕਦੇ ਹੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।